ਹਾਂਜੀ ਹਾਂਜੀ, ਕੱਲ ਹੀ ਹੋ ਲਓ ਜੀ। ਹਾਂਜੀ, ਕੱਲ ਕਰ ਦਾਂਗੇ ਜੀ। ਹਾਂ ਜੀ, ਜੀ ਸਰ ਜੀ, ਜੈ ਹਿੰਦ, ਜੈ ਹਿੰਦ ਜੀ। ਉਹ ਮਸਤਾਨਿਆ, ਆ ਜਦੋਂ ਦਾ ਨਵਾਂ ਡੀਐਸਪੀ ਆਇਆ ਨਾ, ਉਹਨੇ ਤਾਂ ਨੱਕ 'ਚ ਦਮ ਕਰਕੇ ਰੱਖਤਾ।
ਉਹ ਮੈਂ ਕਿਹਾ ਰਣਜੀਤ ਸਿੰਘ ਆ, ਸੁਣ ਤਾਂ ਮੌਜ ਹੈ, ਨਾਲ ਤਾਂ ਲੋਕਾਂ ਦੇ ਛਿਤਰੌਲ ਕਰਦੇ ਹੋ ਤੇ ਨਾਲੇ ਪੈਸੇ ਬਟੋਰਦੇ ਹੋ।
ਓਏ ਬਟੋਰ ਦੇ ਕਿੱਥੇ ਆ, ਲੋਕੀ ਪੈਸੇ ਵਾਲੇ ਤਾਂ ਆਪ ਸਿੱਟ ਕੇ ਜਾਂਦੇ ਆ, ਅਸੀਂ ਤਾਂ ਉਲਟਾ ਰਿਸ਼ਵਤ ਦਾ ਕੇਸ ਬਣਾਈਦਾ। ਉਹ ਚੱਲ ਛੱਡ ਇਹਨਾਂ ਗੱਲਾਂ ਨੂੰ ਮਸਤਾਨਿਆ, ਦੱਸ ਕੀ ਖਾਊਂਗਾ?
ਉਹ ਖਾਣਾ ਕੀ ਸੀ ਯਾਰ, ਬਸ ਤੇਰਾ ਮਿਲਣ ਨੂੰ ਜੀ ਕਰਿਆ ਆ ਤੇ ਆ ਗਏ।
ਮਸਤਾਨਿਆ, ਘਰ ਹੁੰਦੇ ਤਾਂ ਛਿੱਟ ਛਿੱਟ ਲਾਉਂਦੇ।
ਉਹ ਘਰ ਕਿਉਂ, ਇੱਥੇ ਕਿਉਂ ਨਹੀਂ? ਅੰਦਰ ਖਾਤੇ ਤਾਂ ਸਭ ਕੁਝ ਚੱਲਦਾ ਹੈ, ਇੱਥੇ ਨਹੀਂ ਮਾੜੀ ਮੋਟੀ ਲੱਗ ਸਕਦੀ ਆਸੇ ਪਾਸੇ ਹੱਥ ਆ ਜੇ ਪਿੱਛੇ ਜਗ੍ਹਾ ਬਣ ਜਾਂਦਾ।
ਸ਼ਰਾਬ ਦਾ ਨਾਂ ਸੁਣ ਕੇ ਤਾਂ ਨਾਲਾਂ ਸਿੱਟਣ ਲੱਗ ਪੈਂਦਾ, ਤੇਰੀ ਸ਼ਰਾਬ ਦੀ ਲਲਕ ਨਾ ਗਈ। ਮਸਤਾਨਿਆ, ਅੱਜ ਤੈਨੂੰ ਇਹੋ ਜਿਹੀ ਹੂਰ ਦੇ ਦਰਸ਼ਨ ਕਰਾਉਂ ਜਿਹਦੀ ਅੱਜੇ ਜ਼ਮਾਨਤ ਹੋਈ ਆ, ਅੱਖਾਂ ਪਾੜ ਪਾੜ ਦੇਖੂੰ।
ਅੱਛਾ,
ਹੂਰ ਆ ਹੂਰ। ਨਾਲੇ ਜਾਂਦਾ ਹੋਇਆ ਉਹਨੂੰ ਬੱਸ ਅੱਡੇ ਛੱਡ ਜਾਈ, ਤੇ ਨਾਲੇ ਤੂੰ ਆਪਣਾ ਹੀਰ ਰਾਂਝਾ ਗਾਈ। ਓਏ ਹੌਲਦਾਰਾ, ਉਹ ਜਾ ਕੁੜੀ ਨੂੰ ਲੈ ਕੇ ਆ ਜਿਹਦੀ ਅੱਜੇ ਜ਼ਮਾਨਤ ਹੋਈ ਆ।
ਜਿਹਦੀ ਅੱਜੇ ਜ਼ਮਾਨਤ ਹੋਈ ਆ ਜਨਾਬ।
ਓਏ ਜਿਹਦੀ ਅੱਜੇ ਹੋਈ ਆ, ਚੱਲ। ਬਹੁਤ ਹੀ ਸੋਹਣੀ ਆ ਮਸਤਾਨਿਆ। ਮਸਤਾਨਿਆ, ਆ ਪਿਆਰੀਆਂ ਜਿਹੀਆਂ ਨਜ਼ਰਾਂ ਨਾਲ ਹੂਰ ਦੇ ਦਰਸ਼ਨ ਤਾਂ ਕਰ।
ਓਏ ਮੈਂ ਕਿਹਾ ਇਹ ਜੇ ਪਟੋਲੇ ਦੀ ਜਗ੍ਹਾ ਜੇਲ੍ਹ 'ਚ ਨਹੀਂ, ਇਹਨਾਂ ਨੂੰ ਤਾਂ ਉੱਠ ਪਟੋਲੇ 'ਚ ਬਿਠਾ ਕੇ ਨਾ ਸਾਰੇ ਦੇਸ਼ ਦੀ ਸੈਰ ਕਰਨੀ ਚਾਹੀਦੀ ਹੈ। ਇਹਨੂੰ ਮੈਂ ਬੱਸ ਦੇ ਅੱਡੇ ਛੱਡ ਕੇ ਨਹੀਂ ਆਉਂਦਾ, ਬੱਸ 'ਚ ਬਿਠਾ ਕੇ ਆਉਂਗਾ। ਚਾਹੇ ਪਹਿਲੇ ਅੱਡੇ ਤੇ ਨਾ ਮਿਲੀ, ਦੂਜੇ ਅੱਡੇ ਤੇ ਲੈ ਜਾਊਂਗਾ, ਦੂਜੇ ਅੱਡੇ ਤੇ ਬੱਸ ਨਾ ਮਿਲੀ, ਤੀਜੇ ਅੱਡੇ ਤੇ ਲੈ ਜਾਊਂਗਾ, ਤੀਜੇ ਅੱਡੇ ਤੇ ਬੱਸ ਨਾ ਮਿਲੀ, ਚੌਥੇ ਤੇ ਲੈ ਜਾਊਂਗਾ, ਚੌਥੇ ਤੇ ਨਾ ਮਿਲੀ, ਪੰਜਵੇਂ ਤੇ ਲੈ ਜਾਊਂਗਾ। ਭਾਵੇਂ ਛੇਵਾਂ ਅੱਡਾ ਜਿਹੜਾ ਨਾ ਬਦਲਣਾ ਪਵੇ, ਬਿਠਾ ਕੇ ਆਊਂਗਾ।
ਖੜ ਜਾ ਖੜ ਜਾ ਇੱਕ ਮਿੰਟ, ਆ ਕੁੜੀ ਦੇ ਜ਼ਮਾਨਤਾਂ ਦੇ ਪੇਪਰ ਤੇ ਸਾਈਨ ਤਾਂ ਕਰਾ ਲੈਣ ਦੇ।
ਉਹ ਸਾਈਨ ਤਾਂ ਮੈਂ ਕਰ ਦੂੰਗਾ ਯਾਰ,
ਓਏ ਕੁੜੀਆਂ ਦੇ ਕਰਨ ਵਾਲੇ ਮਸਤਾਨਿਆ।
ਉਹ ਮੈਨੂੰ ਕੁੜੀਆਂ ਵਾਂਗੂ ਕਰਨੇ ਆਉਂਦੇ ਆ ਬਈ।
ਉਹ ਤੂੰ ਨਾ ਬਦਲਿਆ ਮਸਤਾਨਿਆ, ਤੂੰ ਮੈਨੂੰ ਇੰਸਪੈਕਟਰ ਤੋਂ ਹੌਲਦਾਰ ਬਣਾ ਕੇ ਰਹੂੰ।
ਤੀਜਾ ਸਟਾਰ ਤੇਰਾ ਮੈਂ ਲਵਾ ਕੇ ਦਿੱਤਾ ਸੀ। ਗਿਆਨ ਕੁਰੇ, ਤੈਨੂੰ ਗਈ ਨੂੰ ਛੇ ਮਹੀਨੇ ਤੋਂ ਵੱਧ ਹੋ ਗਏ। ਸਾਨੂੰ ਪਤਾ ਹੈ ਸਾਡੀਆਂ ਰਾਤਾਂ ਤੇ ਦਿਨ ਕਿਵੇਂ ਬੀਤਦੇ ਆ। ਜਿਵੇਂ ਕਿਸੇ ਨੇ ਲਿਖਿਆ, ਵਿਹੜੇ 'ਚ ਫਿਰੇ ਮਾਂ ਤੇ ਕੁੜੀਆਂ ਕਹਿਣ ਹਾਂ ਮਾਂ, ਹਾਂ ਮਾਂ, ਨੀ ਮਾਂ, ਤੇ ਮਾਂ ਉੱਤੇ ਤੋਰੀ ਗਈ ਤੇ ਕੁੜੀਆਂ ਦੀ ਗਰਦਨ ਮਰੋੜੀ ਗਈ। ਕੁੜੀਆਂ ਨੂੰ ਕੁੱਟ-ਕੁੱਟ ਕੇ ਸਾਹ ਆਉਂਦਾ, ਸਾਹ ਸਮਾਰ ਕੇ ਆਉਂਦਾ ਨਹੀਂ, ਤੇ ਮੈਂ ਉਹਨਾਂ ਦਾ ਸਾਹ ਦੇਖ ਨਹੀਂ ਸਕਦਾ ਵੀ ਸਵਾਰ ਕੇ ਨਾ ਆਵੇ, ਇਸ ਵਾਸਤੇ ਉਹਨਾਂ ਵਾਸਤੇ ਮੈਂ ਦੂਜੀ ਮਾਂ ਲਿਆ ਰਿਹਾ। ਤੂੰ ਵੀ ਮੈਨੂੰ ਕਹਿੰਦੀ ਹੁੰਦੀ ਸੀ ਵੀ ਤੂੰ ਮੈਨੂੰ ਬਗੀਚੇ 'ਚ ਛਾਲਾਂ ਮਾਰਦਾ ਤੇ ਟੱਪਦਾ ਚੰਗਾ ਲੱਗਦਾ। ਮੈਂ ਤੇਰੀ ਤਮੰਨਾ ਵੀ ਪੂਰੀ ਕਰਨੀ ਹੈ ਨਾ। ਹਾਂ, ਇਸ ਵਾਸਤੇ ਮੈਂ ਸਾਰਾ ਕੁਝ ਦੇਖਦਾ ਹੋਇਆ, ਮੈਨੂੰ ਹੁਣ ਇਹ ਨਹੀਂ ਪਤਾ ਵੀ ਤੇਰੀ ਹਾਂ ਕਿ ਨਾ। ਚਲੋ ਠੀਕ ਹੈ, ਮੈਂ ਪੰਜ ਗਿਣੂੰਗਾ, ਜੇ ਪੰਜ ਗਿਣਦੇ ਗਿਣਦੇ ਤੂੰ ਡਿੱਗ ਪਈ ਫਿਰ ਤਾਂ ਤੇਰੀ ਨਾ ਹੀ ਹੈ, ਤੇ ਜੇ ਨਾ ਕਿ ਡਿੱਗੀ ਫਿਰ ਤੇਰੀ ਹਾਂ। ਮੈਂ ਹੁਣ ਸ਼ੁਰੂ ਕਰਦਾ, ਇੱਕ, ਦੋ, ਤਿੰਨ, ਚਾਰ, ਪੰਜ।
ਮੰਮਾ ਸੁਖੀ, ਕੁੰਤੀ।
ਹਾਂਜੀ ਪਾਪਾ ਜੀ।
ਇਹ ਫੋਟੋ ਤੁਹਾਡੀ ਮੰਮੀ ਡਿੱਗੇ ਪਈ।
ਪਾਪਾ ਜੀ, ਫੋਟੋ ਤਾਂ ਠੀਕ ਲਾਈ ਸੀ।
ਲਈ ਲਾਈ ਕਿਵੇਂ ਠੀਕ ਸੀ? ਹੁਣ ਸਮਾਰੇ ਠੀਕ ਲਾਓ ਭਾਈ। ਲੈ ਗਿਆਨ ਕਰੇ, ਮੈਂ ਦਸ ਤੱਕ ਗਿਣੂੰਗਾ, ਜੇ ਗਿਣਦੇ ਗਿਣਦੇ ਤੂੰ ਡਿੱਗ ਪਈ ਫਿਰ ਤਾਂ ਤੇਰਾ ਵਿਆਹ ਤੋਂ ਨਾ ਹੈ ਤੇ ਨਹੀਂ ਤੇਰੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਤੁਹਾਡੀ ਮੰਮੀ ਨਵੀਂ ਮਾਂ ਵਾਸਤੇ ਮੰਨ ਗਈ, ਦੂਜੀ ਮਾਂ ਵਾਸਤੇ।
ਅੱਛਾ ਪਾਪਾ ਜੀ, ਬੜੀ ਖੁਸ਼ੀ ਹੋਈ ਹੈ, ਬੜੀ ਖੁਸ਼ੀ ਦੀ ਗੱਲ ਹੈ।
ਹਾਂ। ਹਾਂ।
ਹਾਂਜੀ, ਬੜੀ ਖੁਸ਼ੀ ਹੋਈ।
ਪਹਿਲਾਂ ਤਾਂ ਮੁੱਕਰ ਗਈ ਸੀ, ਮਸਾਂ ਮਨਾਈ ਹੈ।
ਮੈਂ ਚੰਗੇ ਭਲੇ ਚਲੇ ਜਾਣਾ ਸੀ। ਮੈਂ ਨਾਲ ਜਾਊਂਗੀ, ਮੈਂ ਨਾਲ ਜਾਊਂਗੀ। ਜਾਂ ਤੂੰ ਚਲੀ ਜਾ। ਤੇ ਮਾਰ ਕੇ ਹੁਣ ਹੁਣ ਕਿੱਕ ਵੀ ਨਹੀਂ ਵੱਜਦੀ। ਚੱਲਦੇ ਸਕੂਟਰ ਤੇ ਤੇ ਮਾਰ ਕੇ ਪਲਾਕੀ ਬਹਿ ਜਾਂਦੀ ਆ। ਕਿੱਕ ਮਾਰ ਜਾਣ ਨਾ। ਹਾਂ, ਓਏ ਤੇਰਾ ਭਲਾ ਹੋ ਜੇ ਓਏ, ਕਰੰਟ ਦਾ ਪੂਰਾ ਮਾਰਦਾ। ਇਹ ਸਟਾਰਟ ਕਿਉਂ ਨਹੀਂ ਹੁੰਦਾ? ਓਏ ਛੇਤੀ ਛੇਤੀ ਚੱਲੀਏ, ਜੇ ਲੇਟ ਹੋ ਗਏ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ ਸੀ।
ਮੈਂ ਤਾਂ ਤੁਹਾਨੂੰ ਕਹਿ ਕਹਿ ਹੰਬ ਗਈ ਆਂ, ਇਹਨੂੰ ਵੇਚ ਦਿਓ, ਪੁਰਾਣਾ ਹੋ ਗਿਆ, ਪਰ ਮੇਰੀ ਇਸ ਘਰ 'ਚ ਸੁਣਦਾ ਹੀ ਕੌਣ ਹੈ?
ਉਹ ਕਿੰਨੂੰ ਕਿੰਨੂੰ ਵੇਚਿਆ, ਇੱਥੇ ਤਾਂ ਪੁਰਾਣਾ ਬੜਾ ਕੁਝ ਹੋ ਗਿਆ ਆ। ਨਾਲੇ ਇਹਨੂੰ ਵੇਚ ਕੇ ਮੈਨੂੰ ਟਰੱਕ ਮਿਲ ਜਾਣਾ ਤੇ ਬੱਸ ਮਿਲ ਜਾਣੀ ਆ।
ਟਰੱਕ ਬੱਸ, ਇਹਨੂੰ ਵੇਚ ਕੇ ਤੁਹਾਨੂੰ ਸਾਈਕਲ ਮਿਲੂ, ਸਾਈਕਲ, ਤੇ ਉਹ ਵੀ ਸੈਕਿੰਡ ਹੈਂਡ।
ਆ ਆਹ ਬੱਲੇ ਉਹ ਤੇਰੇ ਹੈ, ਉਹ ਮੈਂ ਤੈਨੂੰ ਕਦੇ ਵੀ ਨਹੀਂ ਵੇਚਾਂ।
ਆਹੋ, ਹਾਂ ਆ ਨਾ
ਹਾਂ, ਗੱਲਾਂ ਮਾਰਦੀ ਆ, ਵੇਚਦੇ ਨੂੰ। ਓਏ ਨਵਾਂ ਨੌ ਦਿਨ ਤੇ ਪੁਰਾਣਾ ਸੌ ਦਿਨ, ਵੇਖੀ ਕਿਵੇਂ ਸਟਾਰਟ ਹੁੰਦਾ ਆ। ਹਰ ਪਰ ਯਾਰ ਤੂੰ ਆ ਆ ਆ ਉਹ ਬਹਿ ਜਾ ਹੁਣ।
ਲਈ ਜਾ ਫਿਰ ਇਹਨੂੰ, ਵੇਚ ਆਣਾ ਇਹਨੂੰ।
ਵੱਡੇ ਵੱਡੇ ਪਰ ਬੈਠੀ ਜਾਨੀ ਥਾਂ। ਆ ਠੀਕ ਜੇ। ਹਾਏ ਹਾਏ, ਹਮ ਮਾਰਦਾ ਈ ਓਏ।